ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਬੰਪਰ ਵੋਟਾਂ ਪਾ ਕੇ ਸੰਪੂਰਨ ਬਹੁਮਤ ਨਾਲ ਸਰਕਾਰ ਬਣਾਈ ਸੀ ਤੇ ਜੋ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਸੀ, ਉਹ ਤਿੰਨ ਸਾਲਾਂ ਦੌਰਾਨ ਪੂਰੇ ਨਹੀਂ ਕੀਤੇ ਗਏ। ਪੰਜਾਬ ਵਿੱਚ ਭ੍ਰਿਸ਼ਟਾਚਾਰ ਚਰਮ ਸੀਮਾ ਤੇ ਹੈ ਤੇ ਬੜੀ ਹੈਰਾਨੀ ਦੀ ਗੱਲ ਹੈ, ਆਮ ਆਦਮੀ ਪਾਰਟੀ ਦੇ ਮੌਜੂਦਾ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਹਨ, ਉਹਨਾਂ ਦੀ ਸੁਣਵਾਈ ਵੀ ਸਬ ਤਹਿਸੀਲ ਗੁਰਾਇਆਂ ਵਿੱਚ ਨਹੀਂ ਹੋ ਰਹੀ। ਅੱਜ ਸਬ ਤਹਿਸੀਲ ਗੁਰਾਇਆਂ ਵਿਖੇ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਦੀ ਅਗਵਾਈ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਵਫਦ ਪਹੁੰਚਿਆ, ਜਿਸ ਨੂੰ ਵੇਖ ਕੇ ਸਬ ਤਹਿਸੀਲ ਗੁਰਾਇਆਂ ਦਾ ਨਾਇਬ ਤਹਿਸੀਲਦਾਰ ਇੱਕ ਵਿਆਹ ਸਮਾਰੋਹ ਵਿੱਚ ਚਲੇ ਗਏ। ਦੋ ਘੰਟੇ ਤੋਂ ਬਾਅਦ ਉਹ ਫੋਨ ਕਰਨ ਤੇ ਆਏ ਤੇ ਰੋਸ਼ਨ ਲਾਲ ਰੋਸ਼ੀ ਤੇ ਬਲਾਕ ਪ੍ਰਧਾਨ ਮੇਲਾ ਸਿੰਘ ਨੇ ਨਾਇਬ ਤਹਿਸੀਲਦਾਰ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਬ ਤਹਿਸੀਲ ਗੁਰਾਇਆਂ ਵਿੱਚ ਰਜਿਸਟਰੀਆਂ ਦੇ ਨਾਮ ਤੇ ਮੋਟੇ ਨੋਟ ਲਏ ਜਾ ਰਹੇ ਹਨ। ਸਬ ਤਹਿਸੀਲ 'ਚ ਅਰਜੀ ਨਵੀਸ ਨਾਇਬ ਤਹਿਸੀਲਦਾਰ ਦੇ ਨਾਮ ਤੇ ਲੋਕਾਂ ਕੋਲੋਂ ਮੋਟੀਆਂ ਰਕਮਾਂ ਲੈਂਦੇ ਹਨ, ਉਸ ਨਾਲ ਆਪ ਸਰਕਾਰ ਦੀ ਛਵੀ ਖਰਾਬ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ ਤੇ ਉਹਨਾਂ ਨੂੰ ਵੀ ਖੱਜਲ ਖੁਆਰ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਕੰਮ ਵੀ ਬਿਨਾਂ ਪੈਸੇ ਤੋਂ ਨਹੀਂ ਹੋ ਰਹੇ। ਜਦੋਂ ਇਸ ਸਬੰਧੀ ਨਾਇਬ ਤਹਿਸੀਲਦਾਰ ਨਾਲ ਗੱਲਬਾਤ ਕੀਤੀ ਤਾਂ ਸੁਣੋ ਉਹਨਾਂ ਨੇ ਕੀ ਜਵਾਬ ਦਿੱਤਾ। ਬੜੀ ਹੈਰਾਨੀ ਦੀ ਗੱਲ ਹੈ, ਆਮ ਆਦਮੀ ਪਾਰਟੀ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਦੇ ਕਹਿਣ ਤੇ ਵੀ ਬਿਨਾਂ ਪੈਸੇ ਤੋਂ ਰਜਿਸਟਰੀਆਂ ਨਹੀਂ ਹੋ ਰਹੀਆਂ ਤੇ ਉਹਨਾਂ ਨੂੰ ਕਈ ਘੰਟੇ ਇੰਤਜ਼ਾਰ ਕਰਨਾ ਪਿਆ। ਹੁਣ ਵੇਖਣਾ ਹੋਵੇਗਾ ਇਹਨਾਂ ਆਗੂਆਂ ਵੱਲੋਂ ਗੁਰਾਇਆਂ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਕੀਤੇ ਜਾ ਰਹੇ ਯਤਨਾਂ ਦਾ ਕਿੰਨਾ ਅਸਰ ਆਉਣ ਵਾਲੇ ਸਮੇਂ ਵਿੱਚ ਵੇਖਣ ਨੂੰ ਮਿਲੇਗਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ ਚੇਅਰਮੈਨ ਸਾਹਿਬ, ਅੱਜ ਤੁਸੀਂ ਤਹਿਸੀਲ ਸਬ ਤਹਿਸੀਲ ਗੁਰਾਇਆਂ ਵਿੱਚ ਆਏ ਸੀ, ਤਹਿਸੀਲਦਾਰ ਸਾਹਿਬ ਨੂੰ ਮਿਲੇ, ਕੀ ਗੱਲ ਹੋਈ ਹੈ?
ਅੱਜ ਅਸੀਂ ਆਮ ਆਦਮੀ ਪਾਰਟੀ ਦੇ ਵੱਖ-ਵੱਖ ਪਿੰਡਾਂ ਤੋਂ ਨੁਮਾਇੰਦੇ, ਜਿਨ੍ਹਾਂ ਦੇ ਵਿੱਚ ਦੋ ਸਰਪੰਚ ਸਾਹਿਬ ਵੀ ਆ, ਕੌ- ਮੌਜੂਦਾ ਕੌਂਸਲ ਸਾਹਿਬਾਨ, ਜੂਨੀ ਪ੍ਰਧਾਨ ਵਾਏ ਨਗਰ ਕੌਂਸਲ ਗੁਰਾਇਆਂ ਦੇ, ਤੇ ਨਾਲ ਹੀ ਸਾਡੇ ਬਲਾਕ ਪ੍ਰਧਾਨ ਤੇ ਸਾਡੇ ਇੰਚਾਰਜ ਸਰਦਾਰ ਮੇਲਾ ਸਿੰਘ ਜੀ ਵੀ ਮੇਰੇ ਨਾਲ ਆਏ ਨੇ। ਅੱਜ ਇੱਥੇ ਸਬ ਤਹਿਸੀਲ ਦੇ ਵਿੱਚ ਆਉਣ ਦਾ ਮੁੱਖ ਕਾਰਨ ਇਹੀ ਆ ਕਿਉਂਕਿ ਬਹੁਤ ਚਿਰ ਤੋਂ ਸਾਨੂੰ ਲਗਾਤਾਰ ਸ਼ਿਕਾਇਤਾਂ ਮਿਲਦੀਆਂ ਆ ਰਹੀਆਂ ਨੇ ਕਿ ਸਬ ਤਹਿਸੀਲ ਗੁਰਾਇਆਂ ਦੇ ਵਿੱਚ ਅਤੇ ਮੁੱਖ ਤਹਿ ਜਿਹੜੀ ਤਹਿਸੀਲ ਵਾਲੀ ਫਿਲੌਰ ਆ, ਉਹਦੇ ਵਿੱਚ ਜਿਸ ਵੇਲੇ ਵੀ ਆਮ ਲੋਕਾਂ ਦੀਆਂ ਰਜਿਸਟਰੀਆਂ ਹੁੰਦੀਆਂ ਨੇ ਤਾਂ ਉਹਨਾਂ ਰਜਿਸਟਰੀਆਂ ਦੇ ਵਿੱਚ ਆਮ ਲੋਕਾਂ ਦੀਆਂ ਬਹੁਤ ਹੀ ਲੁੱਟ ਅ, ਹੋ ਰਹੀ ਆ। ਤੇ ਆਮ ਲੋਕਾਂ ਨੇ ਹਮੇਸ਼ਾ ਜਦੋਂ ਵੀ ਰਜਿਸਟਰੀ ਕਰਵਾ ਕੇ ਜਾਂਦੇ ਆ, ਉਹਨਾਂ ਦੇ ਵਿੱਚ ਮੈਨੂੰ ਵੀ ਬਹੁਤ ਸਾਰੇ ਬੰਦਿਆਂ ਨੇ ਵੱਖ-ਵੱਖ ਸਮਾਂ ਤੇ ਰਾਤ ਨੂੰ ਗਿਆਰਾਂ ਵਜੇ ਜਾਂ ਬਾਰਾਂ ਵਜੇ ਟੈਲੀਫੋਨ ਕਰਦੇ ਆ, ਲੈ ਵੀ ਅੱਜ ਅਸੀਂ ਰਜਿਸਟਰੀ ਕਰਵਾ ਕੇ ਗਏ ਆ ਤੇ ਸਾਡੀ ਅੱਜ ਇੰਨੀ ਲੁੱਟ ਹੋਈ ਆ। ਤੇ ਉਹਦੇ ਸੰਬੰਧੀ ਅਸੀਂ ਜੋ ਵੀ ਸਾਨੂੰ ਸਾਡੀ ਪੰਜਾਬ ਦੀ ਹਰਮਨ ਪਿਆਰੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਜੋ ਹਦਾਇਤਾਂ ਆਈਆਂ ਨੇ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੀ ਕਰਪਸ਼ਨ ਆ ਇਹਨੂੰ ਜ਼ੀਰੋ ਪਰਸੈਂਟ ਤੇ ਲੈ ਕੇ ਆਉਣਾ, ਤੇ ਉਸੇ ਹੀ ਆਦੇਸ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਮੁੱਖ ਸਾਡੇ ਹੈਗੇ ਨੇ ਤੇ ਅਸੀਂ ਇਕੱਠੇ ਹੋ ਕੇ ਅੱਜ ਸਬ ਤਹਿਸੀਲ ਗੁਰਾਇਆਂ ਦੇ ਵਿੱਚ ਕਮਲਜੀਤ ਸਿੰਘ ਜੀ ਨੂੰ ਅੱਜ ਮਿਲੇ ਆ ਤੇ ਉਹਨਾਂ ਨਾਲ ਗੱਲਬਾਤ ਕੀਤੀ ਆ ਕਿ ਸਬ ਤਹਿਸੀਲ ਗੁਰਾਇਆਂ ਦੇ ਵਿੱਚ ਵੀ ਲਗਾਤਾਰ ਜੋ ਰਜਿਸਟਰੀਆਂ ਹੁੰਦੀਆਂ ਨੇ, ਇਹਦੇ ਵਿੱਚੋਂ ਸਾਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਰਜਿਸਟਰੀ ਕਰਵਾਉਣ ਦੇ ਵਿੱਚ ਬਹੁਤ ਹੀ ਵੱਡੀ ਰਿਸ਼ਵਤ ਚੱਲ ਰਹੀ ਆ। ਅਸੀਂ ਉਹਨਾਂ ਨੂੰ ਇਹ ਗੱਲ ਦਾ ਉਹਨਾਂ ਕੋਲ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਕਿਉਂਕਿ ਜੇ ਸਰਕਾਰੀ ਨੌਕਰੀ ਕਰਦੇ ਨੇ, ਇਹਨਾਂ ਨੂੰ ਤਨਖਾਹਾਂ ਵੀ ਸਰਕਾਰ ਵੱਲੋਂ ਬਹੁਤ ਮਿਲਦੀਆਂ ਨੇ, ਕਿ ਕਿਉਂ ਨਾ ਤੁਸੀਂ ਜਿਹੜਾ ਜਿਹੜਾ ਕੰਮ ਆ ਪਾਰਦਰਸ਼ੀ ਆਮ ਲੋਕਾਂ ਦੀ ਸੇਵਾ ਵਾਸਤੇ ਹੀ ਕਰੋ। ਇਸੇ ਹੀ ਮਨੋਰਥ ਵਾਸਤੇ ਅੱਜ ਅਸੀਂ ਇਕੱਠੇ ਹੋ ਕੇ ਆਏ ਆ ਕਿ ਜਿਵੇਂ ਕਿ ਸਰਕਾਰ ਦੇ ਨੁਮਾਇੰਦੇ ਨੇ, ਸਰਕਾਰ ਦੇ ਨੌਕਰ ਨੇ, ਤੇ ਇਹਨਾਂ ਨੂੰ ਵੀ ਚਾਹੀਦਾ ਆ ਕਿ ਜਿੰਨੀਆਂ ਵੀ ਆਮ ਲੋਕਾਂ ਦੀਆਂ ਜਿੰਨੀ ਵੀ ਰਜਿਸਟਰੀ ਦੇ ਸਮੇਂ ਸੇਵਾ ਹੋ ਸਕਦੀ ਹੈ, ਵੱਧ ਤੋਂ ਵੱਧ ਸੇਵਾ ਕਰੋ, ਕਿਸੇ ਦੀ ਵੀ ਲੁੱਟ ਖੋਹ ਨਹੀਂ ਹੋਣੀ ਚਾਹੀਦੀ।
ਇੱਕ ਤੁਸੀਂ ਉਹ ਤਹਿਸੀਲਦਾਰ ਸਾਹਮਣੇ ਕਿਹਾ ਕਿ ਢਾਈ ਮਰਲੇ ਦੀ ਕੋਈ ਰਜਿਸਟਰੀ ਚਾਲੀ ਹਜ਼ਾਰ ਰੁਪਏ ਲਿਆ।
ਦੇਖੋ, ਇਹ ਤਾਂ ਆਮ ਚਰਚਾਵਾਂ ਨੇ, ਜਿੰਨੀਆਂ ਵੀ ਇੱਥੇ ਰਜਿਸਟਰੀਆਂ ਹੁੰਦੀਆਂ ਨੇ, ਚਾਹੇ ਉਹ ਦੋ ਮਰਲੇ ਦੀ ਹੋਵੇ, ਚਾਹੇ ਤਿੰਨ ਮਰਲੇ ਦੀ, ਚਾਹੇ ਚਾਰ ਮਰਲੇ ਦੀ, ਕਿਉਂਕਿ ਵੱਖ-ਵੱਖ ਪੋਲੀਟੀਕਲ ਲੀਡਰ ਜਾਂ ਆਮ ਲੋਕੀ ਰੌਲਾ ਪਾਉਂਦੇ ਨੇ ਕਿ ਜਿਸ ਵੇਲੇ ਵੀ ਅਸੀਂ ਰਜਿਸਟਰੀ ਕਰਵਾ ਕੇ ਆਉਂਦੇ ਹਾਂ ਤਾਂ ਸਾਡੇ ਨਾਲ ਬਹੁਤ ਹੀ ਧੱਕੇਸ਼ਾਹੀ ਹੁੰਦੀ ਆ। ਇਹ
ਤੁਹਾਡੇ ਨਾਲ ਵੀ ਕੁਛ ਇਸ ਤਰ੍ਹਾਂ ਦਾ ਹੋਇਆ? ਤੁਸੀਂ ਵੀ ਉੱਥੇ ਕਿਹਾ ਹੋਗੇ।
ਬਿਲਕੁਲ, ਮੈਂ ਵੀ ਇਸ ਗੱਲ ਦਾ ਕਿਹਾ ਕਿ ਅੱਜ ਤੋਂ ਤਕਰੀਬਨ ਦਸ ਦਿਨ ਪਹਿਲਾਂ ਮੇਰੇ ਨਗਰ, ਮੇਰੇ ਮੁਹੱਲੇ ਦਾ ਜਵਾਈ ਸੀ, ਉਹਦੀ ਇੱਕ ਰਜਿਸਟਰੀ ਸੀ ਔਰ ਜਿੰਨੀਆਂ ਵੀ ਰਜਿਸਟਰੀ ਕਰਵਾ ਕੇ ਆਉਂਦਾ, ਮੇਰਾ ਇਕੱਲੇ ਦੀ ਨਹੀਂ ਮੈਂ ਰਜਿਸਟਰੀ ਆਪਣੀ ਫ੍ਰੀ ਕਰਵਾ ਸਕਦਾ। ਹਾਂ ਠੀਕ ਆ, ਮਤਲਬ ਬਾਕੀ ਆਮ ਲੋਕਾਂ ਦੀ ਜੇ ਤਾਂ ਰਜਿਸਟਰੀਆਂ ਫ੍ਰੀ ਹੋਣ ਤਾਂ ਤਾਂ ਮਤਲਬ ਆਮ ਲੋਕਾਂ ਤੱਕ ਸਰਕਾਰ ਦਾ ਸੁਨੇਹਾ ਸਹੀ ਜਾਣਾ ਆ। ਇਸੇ ਹੀ ਮਕਸਦ ਨਾਲ ਮੇਰੇ ਮੁਹੱਲੇ ਦਾ ਜਵਾਈ ਸੀ, ਮੈਂ ਉਹਦੀ ਰਜਿਸਟਰੀ ਕਰਵਾਉਣ ਆਇਆ ਸੀ ਤੇ ਇੱਕ ਘੰਟਾ ਲਗਾਤਾਰ ਅੰਦਰ ਬਹਿਣ ਤੋਂ ਬਾਅਦ ਤੇ ਮੈਨੂੰ ਤਹਿਸੀਲਦਾਰ ਸਾਹਿਬ ਨੇ ਇਹ ਕਹਿਤਾ, ਭਾਈ ਸਾਹਿਬ ਤੁਸੀਂ ਜਰਾ ਬਾਹਰ ਜਾ ਕੇ ਬੈਠੋਗੇ, ਔਰ ਮੈਂ ਲਗਾਤਾਰ ਡੇਢ ਘੰਟਾ ਬਾਹਰ ਬੈਠਾ ਰਿਹਾ।
ਤੁਹਾਡੀ ਸਰਕਾਰ ਆ, ਤੁਹਾਡੇ ਨਾਲ ਵੀ ਇਸ ਤਰ੍ਹਾਂ ਤੁਸੀਂ ਚੇਅਰਮੈਨ ਮੌਕੇ ਦੇ।
ਦੇਖੋ, ਅਸੀਂ ਤਾਂ ਆਮ ਲੋਕਾਂ ਦੀਆਂ ਸੇਵਾ ਕਰਨ ਦੇ ਲਈ ਮਤਲਬ ਬਣੇ ਆ ਤੇ ਕਰ ਵੀ ਰਹੇ ਆ, ਤੇ ਜੇ ਤਹਿਸੀਲਦਾਰ ਨੇ ਧੱਕਾਸ਼ਾਹੀ ਕੀਤੀ ਆ, ਅਸੀਂ ਮਤਲਬ ਉਹ ਧੱਕੇਸ਼ਾਹੀ ਦੀ ਅੱਜ ਇਕੱਠੇ ਹੋਣ ਦਾ ਮਕਸਦ ਇਹੀ ਆ ਕਿ ਜਿਹੜੀ ਸਬ ਤਹਿਸੀਲ ਗੁਰਾਇਆਂ ਦੇ ਵਿੱਚ ਲਗਾਤਾਰ ਆਮ ਲੋਕਾਂ ਦੀ ਲੁੱਟ ਹੋ ਰਹੀ ਆ, ਇਹ ਸਰਕਾਰ ਤੱਕ ਪਹੁੰਚ ਸਕੇ।
ਸਰ, ਕਿੰਨੀ ਕੁ ਰਿਸ਼ਵਤ ਦੀ ਗੱਲ ਜਿਹੜੀ ਚਰਚਾ ਚੱਲ ਰਹੀ ਹੈ ਵੀ ਜੇਕਰ ਰਜਿਸਟਰੀ ਪਿੱਛੇ ਲਈ ਜਾ ਰਹੀ ਹੈ?
ਰਿਸ਼ਵਤ ਦੀ ਤਾਂ ਇੰਨੀਆਂ ਵੱਖ-ਵੱਖ ਗੱਲਾਂ ਨੇ, ਮਤਲਬ ਗੱਲ ਸੁਣ ਕੇ ਕਈ ਵਾਰੀ ਹੈਰਾਨਗੀ ਹੋ ਜਾਂਦੀ ਆ।
ਹੂੰ।
ਮਾੜੀ ਮੋਟੀ ਰਿਸ਼ਵਤ ਨਹੀਂ ਚੱਲਦੀ, ਰਿਸ਼ਵਤ ਬਹੁਤ ਮੋਟੀ ਲੈਵਲ ਤੇ ਚੱਲ ਰਹੀ ਆ। ਤੇ ਅਸੀਂ ਆਪਣੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਹਲਕੇ ਦੇ ਵਿੱਚ ਕਿਰਪਾ ਕਰਕੇ, ਚਾਹੇ ਉਹ ਸਬ ਤਹਿਸੀਲ ਗੁਰਾਇਆਂ ਆ ਜਾਂ ਮੁੱਖ ਤਹਿਸੀਲ ਫਿਲੌਰ ਆ, ਕਿਰਪਾ ਕਰਕੇ ਇਹਦੇ ਵਿੱਚ ਆਮ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਹੋ ਰਹੀ ਆ, ਕਿਉਂਕਿ ਜ਼ਿੰਮੇਵਾਰ ਉਹ ਆ, ਜਵਾਬਦੇਹ ਉਹ ਆ, ਉਹਨਾਂ ਨੂੰ ਚਾਹੀਦਾ ਆ ਕਿ ਹਰ ਰੋਜ਼ ਸਬ ਤਹਿਸੀਲ ਗੁਰਾਇਆਂ ਦੇ ਵਿੱਚ ਤੇ ਮੁੱਖ ਤਹਿਸੀਲ ਫਿਲੌਰ ਦੇ ਵਿੱਚ ਵੀ ਆਪਣਾ ਗੇੜਾ ਲਾਜ਼ਮੀ ਮਾਰਨ।
ਤੁਸੀਂ ਇੱਕ ਲੀਡਰ ਦਾ ਜ਼ਿਕਰ ਕੀਤਾ ਵੀ ਫਿਲੌਰ ਹਲਕੇ ਦਾ ਲੀਡਰ ਇੱਕ, ਉਹ ਵੀ ਪੈਸੇ ਜਿਹੜਾ ਲੈ ਰਿਹਾ ਆ, ਉਹ ਕੌਣ ਆ?
ਇਹਦੇ ਟੌਪਿਕ ਤੇ ਤਾਂ ਗੱਲ ਕੋਈ ਨਹੀਂ ਹੋਈ ਹੈਗੀ।
ਉਹ ਛੱਡੋ।
ਮੈਂ ਇਦਾਂ ਕਰਦਾ ਨਹੀਂ ਚੰਗਾ ਲੱਗਦਾ ਨਾ, ਫਿਰ ਮੰਨੀ ਦੀ ਹੁੰਦੀ ਗੱਲ।
ਸਰ, ਅੱਜ ਮੇਲਾ ਸਿੰਘ ਜੀ ਔਰ ਆਮ ਆਦਮੀ ਪਾਰਟੀ ਟੀਮ ਆਈ ਸੀਗੀ ਤੇ ਉਹਨਾਂ ਨੇ ਜਿਹੜੇ ਤੁਹਾਡੇ ਤੇ ਕਲੇਮ ਦੋਸ਼ ਲਾਏ ਆ, ਕੀ ਕਹੋਗੇ ਉਹਦੇ ਬਾਰੇ?
ਨਹੀਂ, ਮੈਂ ਬਾਅਦ ਚੋਂ ਦਿੰਦਾ ਜੀ, ਬਾਅਦ ਚੋਂ, ਬਾਅਦ ਚੋਂ। ਮੈਂ ਬਾਅਦ ਚੋਂ ਗੱਲ ਕਰਦਾ ਜੀ, ਬਾਅਦ ਬਾਅਦ ਚੋਂ ਗੱਲ ਕਰਦਾ ਜੀ।
ਹਾਂਜੀ, ਨਹੀਂ, ਉਹ ਕਹਿ ਰਹੇ ਵੀ ਤੁਸੀਂ ਪੈਸੇ ਲੈਂਦੇ ਆ, ਸਿੱਧਾ ਤੁਹਾਡੇ ਤੇ ਇਲਜ਼ਾਮ ਲਾਇਆ।
ਬੁਲਾ ਯਾਰ ਉਹਨੂੰ ਦੋ ਮਿੰਟ।